ਯਾਰ, ਮੇਰਾ ਬਾਪੂ ਦਾਰੂ ਪੀਂਦਾ ਤੇ ਪੀਂਦਾ ਕਿਉਂ? ਮੇਰਾ ਬਾਪੂ ਜਰਦਾ ਲਾਉਂਦਾ ਤੇ ਲਾਉਂਦਾ ਕਿਉਂ? ਮੇਰਾ ਬਾਪੂ ਭੁੱਕੀ ਖਾਂਦਾ ਤੇ ਖਾਂਦਾ ਕਿਉਂ? ਤੈਨੂੰ ਕਿਹੜੇ ਛੋਕਰੀ ਐਵੇਂ ਨੇ ਲਾਇਆ ਪੀਣ ਓਏ?
ਤੂੰ ਹੀ ਛੋਕਰੀ ਜਾਵੇ ਨੇ ਲਾਇਆ।
ਐ ਸਰੀਰ ਹੀ ਟੁੱਟੀ ਜਾਂਦਾ, ਜਰਦਾ ਕਿੱਥੇ? ਲੈ, ਜਰਦਾ ਵੀ ਥੋੜਾ ਰਹਿ ਗਿਆ, ਚੱਲ ਜਿਹੜਾ ਹੈਗਾ ਉਹ ਤਾਂ ਲਈਏ। ਸਾਹਿਬ।
ਆ ਗਿਆ ਬਾਪੂ।
ਜਾ, ਮੇਰਾ ਸ਼ੇਰ ਜਰਦਾ ਲੈ ਗਿਆ ਲਾਲੇ ਤੋਂ।
ਬਾਪੂ, ਤੇਰਾ ਨਿੱਤ ਦਾ ਹੀ ਇਹ ਕਲੇਸ਼ ਹੁੰਦਾ।
ਮੇਰੀ ਗੱਲ ਸੁਣ, ਪਿਓ ਤੂੰ ਆ ਮੇਰਾ ਕਿ ਮੈਂ ਆ?
ਯਾਰ, ਮੈਂ ਕੰਮ ਧੰਦਾ ਵੀ ਕਰਨਾ ਹੁੰਦਾ ਆਪਦਾ।
ਚੱਲ ਜਾ, ਭੱਜ ਕੇ ਮੇਰਾ ਸ਼ੇਰ ਲਿਆ ਕੇ ਦੇ ਇੱਕ ਵਾਰ ਮੈਨੂੰ। ਜਾ, ਮੇਰਾ ਸ਼ੇਰ ਬਣ ਕੇ ਜਾ, ਲਾ ਪੁੱਤ ਪੁੱਤ ਚੱਲ।
ਲਾਲਾ ਸਾਹਿਬ, ਜਰਦਾ ਦੋ ਯਾਰ।
ਪੈਸੇ।
ਬਾਪੂ ਦੇ ਖਾਤੇ 'ਚ ਲਿਖਦੀ। ਯਾਰ ਇੰਦਰਜੀਤ, ਐਸਾ ਜਰਦੇ 'ਚ ਕੀ ਖਾਸ ਹੈ ਜਿਹੜਾ ਬਾਪੂ ਰੋਜ਼ ਲੰਗਾਉਂਦਾ?
ਲਾ ਕੇ ਤਾਂ ਵੇਖ ਯਾਰ, ਮੈਂ ਵੀ ਇੱਕ ਵਾਰੀ ਲਾ ਕੇ ਵੇਖਿਆ, ਸਵਾਦ ਬੜਾ ਆਉਂਦਾ।
ਚੱਲ ਲਾ ਇੰਦਰਜੀਤ, ਮੈਂ ਵੀ ਲਾ ਕੇ ਵੇਖਣਾ।
ਉਹ ਖੜ ਜਾ ਕੁੜੀਏ, ਮੈਨੂੰ ਤਾਂ ਲੱਗਦਾ ਵਿਹਲੀ ਹੋ ਗਈ ਹੈ। ਹੈਂ, ਟਾਈਮ ਨਾਲ ਹੀ ਵਿਹਲੀ ਹੋ ਗਈ, ਅਜੇ ਸ਼ਾਮ ਨਹੀਂ ਢਲੀ ਤੇ। ਵਾਹ। ਓ ਸਾਹਿਬ, ਸਾਹਿਬ।
ਹਾਂ ਬਾਪੂ।
ਜਾ, ਮੇਰਾ ਸ਼ੇਰ ਨਾ ਲਾਲੇ ਤੋਂ ਲਿਆ ਦੇਸੀ ਦੀ ਭਰਾ ਕੇ।
ਬਾਪੂ, ਤੂੰ ਮੈਨੂੰ ਕੱਲ ਵੀ ਜਰਦਾ ਲੈਣ ਭੇਜਿਆ, ਅੱਜ ਫੇਰ ਤੂੰ ਭੇਜ ਦੇਣ ਲੱਗਾ ਯਾਰ।
ਮੈਂ ਨਾ ਸਿਰ 'ਚ ਬੋਤਲ ਮਾਰਨੀ ਖਾਲੀ। ਜਾ, ਮੇਰਾ ਸ਼ੇਰ ਬਣ ਕੇ ਲਿਆ, ਤੈਨੂੰ ਪਤਾ ਮੇਰੇ ਗੁੱਸੇ ਦਾ। ਜਾ, ਲਾਲੇ ਨੂੰ ਕਹਿ ਦੀ ਮੇਰਾ ਨਾਂ ਲੈ ਦੇ, ਉਹਨੂੰ ਕਹਿ ਖਾਤੇ 'ਚ ਲਿਖ ਦੂਗਾ।
ਜਾ ਯਾਰ ਬਾਪੂ, ਇਹਦੇ ਨਾਲ ਦੀ ਲਿਆਉਣੀ ਆ?
ਇਹਦੇ ਨਾਲ ਦੀ ਲਿਆਉਣੀ, ਉਹਨੂੰ ਕਹਿ ਦੇਸੀ ਪਿਓਰ ਜਿਹੜੀ, ਇਹ ਬੋਤਲ ਹੋਰ ਆ ਮਾਮਾ, ਦੇਸੀ ਪਾ ਦੂਗਾ ਵਿੱਚ। ਜਾ ਲਿਆ ਲਾਲੇ ਤੋਂ।
ਚੱਲ ਲਿਆ।
ਜਲਦੀ ਆ ਜਾ।
ਆ ਗਿਆ, ਆ ਗਿਆ।
ਮਸਾਂ ਜੇ ਸਰੂਰ ਬਣਿਆ ਸੀ।
ਲਾਉਣਾ
ਹੈਂ।
ਲਾਲਾ, ਆ ਬਾਪੂ ਨੂੰ ਕਿਹਾ ਭਰ ਦੇ ਦੇਸੀ ਦੀ, ਪਿਓਰ ਦੇਸੀ ਦੀ ਕਿਹਾ। ਹਾਂ।
ਯਾਰ, ਲਾ ਕੇ ਤਾਂ ਵੇਖੀਏ, ਪਰਸੋਂ ਚਾਚੇ ਨੇ ਜਰਦਾ ਆਖਿਆ ਸੀ ਲੈ ਕੇ ਆਓ, ਆਪਾਂ ਲਾ ਕੇ ਵੇਖਿਆ ਸੀ, ਕਿੰਨਾ ਸਵਾਦ ਆਇਆ।
ਹਾਂ ਹਾਂ।
ਹੁਣ ਲਾ ਕੇ ਤਾਂ ਵੇਖੀਏ।
ਲਾਲਾ, ਗਲਾਸੀਆਂ ਵੀ ਦੇ ਦੇ ਦੋ। ਆ ਫੜੀ।
ਕਿੰਨੀ ਕੌੜੀ ਹੈ ਨਾ ਯਾਰ। ਬਾਪੂ ਦੇ ਖਾਤੇ 'ਚ ਲਿਖ ਲਈ।
ਆਏ ਓਏ ਮਰ ਗਏ ਓਏ। ਓ ਸਾਹਿਬ ਸਾਹਿਬ ਪੁੱਤਰ ਭੁੱਕੀ ਦਾ ਲਿਆ ਕਿੱਥੇ ਰੱਖੀ ਉਹ?
ਹਾਂ।
ਅੱਜ ਤਾਂ ਸਰੀਰ ਬੜਾ ਟੁੱਟੀ ਜਾਂਦਾ।
ਬਾਪੂ ਭੁੱਕੀ ਤਾਂ ਮੁੱਕ ਗਈ।
ਉਹ ਗੁਰੂਆ ਮੈਂ ਤਾਂ ਮਰ ਜੂੰਗਾ, ਮੈਨੂੰ ਲਿਆ ਕੇ ਦੇ, ਮੇਰੇ ਪੱਲੇ ਕੱਖ ਨਹੀਂਗਾ।
ਲੈ ਪਰ ਘਰੋਂ ਹੀ ਮੁੱਕੀ ਪਈ, ਮੈਂ ਕਿੱਥੋਂ ਲੈ ਗਿਆ
ਜਾ ਮੇਰਾ ਸ਼ੇਰ ਲਿਆ ਕੇ ਦੇ, ਲਾਲੇ ਨੂੰ ਕਹਿ ਦੇ ਖਾਤਾ ਚੱਲਦਾ, ਉਹਦੇ ਕੋਲੋਂ ਸਾਰਾ ਕੁਝ ਮਿਲਦਾ, ਜਾ ਲੈ।
ਯਾਰ? ਬਾਪੂ ਰੋਜ਼ ਹੀ ਭੇਜ ਦਿੰਨਾ, ਪਰਸੋਂ ਤੂੰ ਮੈਨੂੰ ਜਰਦਾ ਲੈਣ ਭੇਜਤਾ, ਕੱਲ ਤੂੰ ਦਾਰੂ ਲੈਣ ਭੇਜਤਾ, ਅੱਜ ਤੂੰ ਭੁੱਕੀ ਲੈਣ ਭੇਜ ਦੇਣ ਲੱਗਾ।
ਤੈਨੂੰ ਮੈਂ ਜਦੋਂ ਕਹਿ ਪੁੱਤ ਬਣ ਕੇ ਜਾ ਲਿਆ ਦੇ ਮੇਰਾ, ਤੈਨੂੰ ਮੈਂ ਕਹਿ ਤਾ ਜਾ ਲਿਆ, ਜਾ ਲਿਆ, ਮੇਰਾ ਸਰੀਰ ਨਹੀਂ ਉੱਠਦਾ ਪਿਆ, ਜਾ ਮੇਰਾ ਸ਼ੇਰ ਬਣ ਕੇ ਲਿਆ, ਜਾ ਭੱਜ ਜਾ ਲਿਆ ਭੱਜ ਕੇ।
ਲਿਆਉਣਾ ਯਾਰ ਹੁਣ।
ਹਾਏ ਹਾਏ ਹਾਏ,
ਲਾਲਾ ਸਾਹਿਬ ਦੋ ਹਜ਼ਾਰ ਦੀ ਭੁੱਕੀ ਦੋ, ਬਾਪੂ ਨੇ ਕਿਹਾ
ਦੋ ਹਜ਼ਾਰ ਚ ਬਈ ਯਾਰ ਨਹੀਂ ਆਉਣੀ।
ਦੇ ਦੋ ਯਾਰ।
ਬਈ ਯਾਰ ਜਿਹੜੇ ਤੁਹਾਡੇ ਪਿਛਲੇ ਪੈਸੇ ਰਹਿੰਦੇ ਆ।
ਉਹ ਬਾਪੂ ਨਾਲ ਕਰੀ ਯਾਰ, ਸਾਨੂੰ ਨਹੀਂ ਪਤਾ।
ਚੱਲ ਯਾਰ, ਮੇਰੇ ਤੋਂ ਗ੍ਰਾਹਕ ਤਾਂ ਮੁੜ ਗਿਆ। ਸਾਹਿਬ ਆਪਾਂ ਉਦੋਂ ਜਰਦਾ ਲਾਇਆ ਸੀ, ਕਿੰਨਾ ਨਜ਼ਾਰਾ ਆਇਆ ਸੀ, ਤੇ ਆਪਾਂ ਦਾਰੂ ਪੀਤੀ ਸੀ, ਕਿੰਨਾ ਨਜ਼ਾਰਾ ਆਇਆ ਸੀ। ਅੱਜ ਭੁੱਕੀ ਦਾ ਖਾ ਕੇ ਵੇਖੀਏ,
ਹਾਂ ਖਾ ਲੈਨੇ ਯਾਰ, ਨਾਲੇ ਵੇਹਨੇ ਕਿੰਨਾ ਕੁ ਸਵਾਦ ਆਉਂਦਾ। ਸਵਾਦ ਆ ਗਿਆ ਨਾ ਯਾਰ।
ਸਵਾਦ ਆਉਂਦਾ ਯਾਰ ਹਨਾ।
ਉਹ ਕੀ ਹੋਇਆ ਤੈਨੂੰ ਓਏ?
ਕੁਛ ਨਹੀਂ, ਮੈਨੂੰ ਕੀ ਹੋਣਾ,
ਓ ਇੰਦਰਜੀਤ।
ਇਹਨੇ ਨਸ਼ਾ ਕੀਤਾ, ਦਾਰੂ ਤੇ ਭੁੱਕੀ ਖਾਧੀ ਆ ਤੇ ਉਹ ਦੂਜਾ ਜਰਦਾ ਲਾਇਆ।
ਕਿਹੜਾ? ਹਾਂ ਹਾਂ ਹਾਏ, ਦਾਰੂ ਪੀਤੀ ਓਏ ਤੂੰ?
ਤੂੰ ਵੀ ਪੀਣਾ ਹੀ ਆ।
ਤੈਨੂੰ ਕਿਹੜੇ ਛੋਕਰੀ ਐਵੇਂ ਨੇ ਲਾਇਆ ਪੀਣ ਓਏ?
ਤੂੰ ਵੀ ਛੋਕਰੀ ਜਾਵੇ ਨੇ ਲਾਇਆ
ਮੈਂ ਕਿਵੇਂ ਲਾਇਆ ਤੈਨੂੰ ਓਏ?
ਯਾਰ। ਤੂੰ ਮੈਨੂੰ ਹਰ ਰੋਜ਼ ਭੇਜ ਦਿੰਦਾ ਦਾਰੂ, ਤੂੰ ਕਹਿੰਦਾ ਸੀ ਮੈਨੂੰ ਲੈ ਕੇ ਆ, ਤੂੰ ਆਂਦਾ ਜਰਦਾ ਲੈ ਕੇ ਆ, ਤੂੰ ਆਂਦਾ ਭੁੱਕੀ ਲੈ ਕੇ ਆ।
ਹਾਂ, ਤੇ ਮੈਂ ਤੇਰੇ ਤੋਂ ਮੰਗਾਉਂਦਾ ਹੀ ਸੀ।
ਯਾਰ ਮੈਂ ਮੈਂ ਕਿਹਾ ਮੇਰਾ ਬਾਪੂ ਲਾਉਂਦਾ ਤੇ ਮੈਂ ਮੈਂ ਵੀ ਲਾ ਕੇ ਵੇਖ ਲੈਣਾ ਕਿਹੜਾ ਸਵਾਦ ਆ।
ਇੰਦਰਜੀਤ ਸੱਚੀ ਗੱਲ ਆ?
ਤੇ ਹੋਰ।
ਤੁਹਾਡਾ ਬੇੜਾ ਬਹਿ ਜੇ ਸੀ। ਅੱਜ ਤੋਂ ਬਾਅਦ ਮੈਂ ਤਾਂ ਨਹੀਂ ਦਾਰੂ ਨੂੰ ਹੱਥ ਲਾਉਂਦਾ, ਨਾ ਮੈਂ ਅੱਜ ਤੋਂ ਬਾਅਦ ਜਰਦੇ ਨੂੰ ਹੱਥ ਲਾਵਾਂ। ਗੁਰੂ ਲਾਦਾਂ ਹੀ ਲਾਉਣ ਲੱਗ ਗਈਆਂ ਤੇ ਗਾਂਹ ਬਣੂਗਾ ਕੀ ਸਾਡਾ? ਤਾਂ ਮਿੱਤਰੋ ਅਸੀਂ ਇਸ ਐਕਟ ਵਿੱਚ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਜਦੋਂ ਵੀ ਘਰ ਦਾ ਮੁੰਡਾ ਨਸ਼ੇ ਤੇ ਲੱਗਦਾ ਤਾਂ ਨਸ਼ੇ ਤੇ ਲਾਉਣ ਵਿੱਚ ਸਭ ਤੋਂ ਵੱਡਾ ਯੋਗਦਾਨ ਮੁੰਡੇ ਦੇ ਮਾਂ ਪਿਓ ਦਾ ਹੁੰਦਾ।
ਕਿਉਂਕਿ ਇੱਕ ਤਾਂ ਜਦੋਂ ਪੁੱਤ ਨਸ਼ੇ ਤੇ ਲੱਗ ਜਾਂਦਾ ਤੇ ਆਂਢ ਗੁਆਂਢ ਜਦੋਂ ਦੱਸਣ ਆਉਂਦਾ ਤਾਂ ਉਦੋਂ ਮਾਂ ਪਿਓ ਯਕੀਨ ਨਹੀਂ ਕਰਦਾ, ਨਾ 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 ਸਾਡਾ ਮੁੰਡਾ ਤਾਂ ਨਹੀਂ ਨਸ਼ਾ ਕਰਦਾ, ਨਾ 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 ਸਾਡਾ ਮੁੰਡਾ ਤਾਂ ਹੱਥ ਤੇ ਧਰ ਕੇ ਨਹੀਂ ਵੇਂਹਦਾ। ਤੇ ਜੇ ਕਿਤੇ ਪਤਾ ਲੱਗ ਜੇ ਤਾਂ ਫਿਰ ਵੀ ਨਹੀਂ ਮੰਨਦਾ। ਪਰ ਕਈ ਵਾਰ ਮੈਂ ਦੇਖਿਆ ਜਿਵੇਂ ਕਿ ਅਸੀਂ ਬੱਚਿਆਂ ਤੋਂ ਜਰਦਾ ਮੰਗਾ ਲੈਂਦੇ ਆ, ਕਦੀ ਕਹਿ ਦਿੰਦੇ ਜਾ ਪੁੱਤ ਓਏ ਦਾਰੂ ਫੜ, ਤੇਰਾ ਚਾਚਾ ਆਇਆ, ਤੇਰਾ ਮਾਮਾ ਆਇਆ, ਤੇਰਾ ਨਾਨਾ ਆਇਆ, ਦਾਰੂ ਫੜ ਕੇ ਲਿਆ, ਜਾ ਪੁੱਤ ਯਾਰ ਭੁੱਕੀ ਫੜ ਕੇ ਲਿਆ ਜਾ, ਐਂ ਕਰਕੇ ਉੱਥੋਂ ਲਾਲੇ ਤੋਂ। ਤਾਂ ਜਦੋਂ ਬੰਦਾ ਮੁੰਡਾ ਜਾਂਦਾ ਇਹ ਚੀਜ਼ਾਂ ਲੈਣ ਤਾਂ ਉਸਦੇ ਦਿਮਾਗ 'ਚ ਕਦੇ ਤਾਂ ਕਿਤੇ ਆਉਂਦੀ ਆ, ਯਾਰ ਮੇਰਾ ਬਾਪੂ ਦਾਰੂ ਪੀਂਦਾ ਤੇ ਪੀਂਦਾ ਕਿਉਂ, ਮੇਰਾ ਬਾਪੂ ਜਰਦਾ ਲਾਉਂਦਾ ਤੇ ਲਾਉਂਦਾ ਕਿਉਂ, ਮੇਰਾ ਬਾਪੂ ਭੁੱਕੀ ਖਾਂਦਾ ਤੇ ਖਾਂਦਾ ਕਿਉਂ। ਤਾਂ ਉਹ ਇੱਕ ਨਾ ਇੱਕ ਵਾਰੀ ਤਾਂ ਉਹ ਟਰਾਈ ਕਰਕੇ ਵੇਂਹਦਾ ਜ਼ਰੂਰ ਆ। ਮੈਂ ਵੀ ਕੀਤੀ ਆ ਜ਼ਿੰਦਗੀ 'ਚ ਟਰਾਈ, ਸਾਰਿਆਂ ਨੇ ਕੀਤਾ ਆ। ਜਦੋਂ ਬੰਦਾ ਉਹ ਟਰਾਈ ਕਰਦਾ ਕਰਦਾ ਆਦਤ ਬਣਾ ਲੈਂਦਾ, ਉਦੋਂ ਉਹ ਨਸ਼ੇ ਤੇ ਲੱਗ ਜਾਂਦਾ। ਤਾਂ ਮੇਰਾ ਖਿਆਲ ਆ ਵੀ ਨਾ ਤਾਂ ਬੱਚੇ ਤੋਂ ਜਰਦਾ ਮੰਗਾਓ, ਨਾ ਬੱਚੇ ਤੋਂ ਬੀੜੀ ਮੰਗਾਓ। ਨਸ਼ੇ ਦੀ ਇਹੋ ਜਿਹੀ ਚੀਜ਼ ਕੋਈ ਵੀ ਨਹੀਂ ਮੰਗਾਉਣੀ ਚਾਹੀਦੀ। ਨਾ ਬੱਚਾ ਉਸ ਰਾਹ ਜਾਵੇ ਤੇ ਨਾ ਉਸ ਰਾਹ ਪਵੇ, ਕਿਉਂਕਿ ਰਾਹ 'ਚ ਪਾਉਣ ਵਾਲੇ ਆਪਾਂ ਹੀ ਆ। ਜਰਦਾ ਆਪਾਂ ਮੰਗਾਉਣੇ ਆ, ਦਾਰੂ ਆਪਾਂ ਮੰਗਾਉਣੇ ਆ, ਤਾਂ ਉੱਥੋਂ ਕਿਤੇ ਨਾ ਕਿਤੇ ਬੱਚੇ ਦੇ ਦਿਮਾਗ ਤੇ ਪ੍ਰੈਸ਼ਰ ਪੈਂਦਾ ਵੀ ਆਖਰਕਾਰ ਪਾਪਾ ਨੇ ਦਾਰੂ ਮੰਗਾਈ ਤੇ ਕਿਉਂ, ਪੀ ਕੇ ਤਾਂ ਵੇਖੀਏ। ਉੱਥੋਂ ਬੱਚਾ ਹੌਲੀ ਹੌਲੀ ਨਸ਼ੇ ਤੇ ਲੱਗ ਜਾਂਦਾ। ਇਸ ਕਰਕੇ ਇਸ ਐਕਟ ਦਾ ਮਕਸਦ ਆਹਾ ਸੀ ਵੀ ਮੁੰਡੇ ਨੂੰ ਨਸ਼ੇ ਤੇ ਲਾਉਣ ਦਾ ਸਭ ਤੋਂ ਵੱਡਾ ਯੋਗਦਾਨ ਉਸਦੇ ਮਾਂ ਪਿਓ ਦਾ ਹੀ ਹੁੰਦਾ, ਖਾਸ ਕਰਕੇ ਪਿਓ ਦਾ।